ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਕੁੰਭ ਰਾਸ਼ੀ ਵਾਲੇ ਲਈ ਸਤੰਬਰ 2025 ਕਿਵੇਂ ਦਾ ਰਹੇਗਾ। ਇਹ ਮਹੀਨਾ ਤੁਹਾਡੇ ਲਈ ਨਵੇਂ ਮੌਕੇ, ਚੁਣੌਤੀਆਂ ਤੇ ਓਪਰਚੁਨਿਟੀਜ਼ ਲੈ ਕੇ ਆ ਰਿਹਾ ਹੈ। ਕਰੀਅਰ ਤੋਂ ਲੈ ਕੇ ਪਿਆਰ, ਧਨ ਤੋਂ ਲੈ ਕੇ ਸਿਹਤ, ਅਸੀਂ ਸਭ ਕੁਝ ਡਿਟੇਲ ਵਿੱਚ ਡਿਸਕਸ ਕਰਾਂਗੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲੋ। ਤੇ ਚਲੋ ਸ਼ੁਰੂ ਕਰਦੇ ਹਾਂ। ਸਤੰਬਰ 2025 ਕੁੰਭ ਰਾਸ਼ੀ ਵਾਲਿਆਂ ਲਈ ਇੱਕ ਡਾਇਨਾਮਿਕ ਤੇ ਟਰਾਂਸਫਰਮੇਸ਼ਨ ਵਾਲਾ ਮਹੀਨਾ ਹੋਵੇਗਾ। ਤੁਸੀਂ ਆਪਣੇ ਅੰਦਰ ਬਹੁਤ ਐਨਰਜੀ ਮਹਿਸੂਸ ਕਰੋਗੇ, ਪਰ ਇਹ ਐਨਰਜੀ ਨੂੰ ਸਹੀ ਡਾਇਰੈਕਸ਼ਨ ਦੇਣੀ ਜ਼ਰੂਰੀ ਹੋਵੇਗੀ। ਤੁਸੀਂ ਆਪਣੇ ਗੋਲਸ ਤੇ ਫੋਕਸ ਕਰੋਗੇ ਤੇ ਕਈ ਨਈ ਅਪੋਰਚੁਨਿਟੀਜ਼ ਤੁਹਾਡੇ ਸਾਹਮਣੇ ਆਉਣਗੀਆਂ। ਜੇਕਰ ਗੱਲ ਕਰੀਏ ਕਰੀਅਰ ਤੇ ਐਜੂਕੇਸ਼ਨ ਬਾਰੇ, ਕੁੰਭ ਰਾਸ਼ੀ ਵਾਲਿਆਂ ਲਈ ਜੋ ਜੌਬ ਵਿੱਚ ਨੇ, ਉਹਨਾਂ ਨੂੰ ਸਤੰਬਰ ਵਿੱਚ ਨਵੇਂ ਪ੍ਰੋਜੈਕਟਸ ਤੇ ਰਿਸਪੌਂਸਿਬਿਲਟੀਜ਼ ਮਿਲਣ ਦੀ ਸੰਭਾਵਨਾ ਹੈਗੀ ਹੈ। ਆਫਿਸ ਵਿੱਚ ਤੁਹਾਡੀ ਮਿਹਨਤ ਨੂੰ ਰਿਕਗਨੀਸ਼ਨ ਮਿਲੇਗੀ, ਪਰ ਜੈਲਸੀ ਵਾਲੇ ਕੋਲੀਗਸ ਤੋਂ ਥੋੜਾ ਬਚ ਕੇ ਰਹਿਣਾ। ਜੋ ਸਟੂਡੈਂਟਸ ਕੰਪੀਟੀਟਿਵ ਐਗਜ਼ਾਮਸ ਦੀ ਪ੍ਰੈਪਰੇਸ਼ਨ ਕਰ ਰਹੇ ਨੇ, ਉਹਨਾਂ ਲਈ ਇਹ ਮਹੀਨਾ ਪ੍ਰੋਡਕਟਿਵ ਵਿਖ ਰਿਹਾ ਹੈ। ਤੁਸੀਂ ਆਪਣੇ ਸਟੱਡੀ ਰੂਟੀਨ ਨੂੰ ਡਿਸਪਲਿਨ ਨਾਲ ਫੋਲੋ ਕਰੋਗੇ ਤਾਂ ਰਿਜ਼ਲਟ ਪੋਜ਼ਿਟਿਵ ਹੋਵੇਗਾ। ਤੇ ਬਿਜ਼ਨਸ ਕਰਨ ਵਾਲੇ ਲੋਕ ਥੋੜਾ ਸੰਭਲ ਕੇ ਰਹਿਣ ਤੇ ਐਕਸਪਰਟ ਦੀ ਐਡਵਾਈਸ ਜ਼ਰੂਰ ਲੈਣ। ਜੇਕਰ ਗੱਲ ਕਰੀਏ ਲਵ ਅਤੇ ਰਿਲੇਸ਼ਨਸ਼ਿਪ ਬਾਰੇ, ਸਿੰਗਲ ਕੁੰਭ ਰਾਸ਼ੀ ਵਾਲਿਆਂ ਲਈ ਸਤੰਬਰ ਐਕਸਾਈਟਿੰਗ ਹੋਵੇਗਾ। ਕਿਸੇ ਦੋਸਤ ਜਾਂ ਨੋਨ ਸਰਕਲ ਵਿੱਚੋਂ ਸਪੈਸ਼ਲ ਇਨਸਾਨ ਦੀ ਐਂਟਰੀ ਹੋ ਸਕਦੀ ਹੈ। ਮੈਰਿਡ ਕਪਲਸ ਜਾਂ ਕਮਿਟਡ ਰਿਲੇਸ਼ਨਸ਼ਿਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਵਿਖ ਰਹੀ ਹੈ, ਪਰ ਪੇਸ਼ੈਂਸ ਨਾਲ ਸਭ ਠੀਕ ਹੋ ਸਕਦਾ ਹੈ। ਪਿਆਰ ਵਿੱਚ ਕਲੈਰਿਟੀ ਰੱਖੋ ਤੇ ਅਨਨੈਸੈਸਰੀ ਆਰਗੂਮੈਂਟਸ ਅਵੋਇਡ ਕਰੋ, ਉਹ ਤੁਹਾਡੇ ਲਈ ਬੈਟਰ ਹੋਵੇਗਾ। ਫਾਈਨਾਂਸ ਤੇ ਵੈਲਥ ਦੇ ਬਾਰੇ ਗੱਲ ਕਰੀਏ ਤੇ ਸਤੰਬਰ ਵਿੱਚ ਤੁਹਾਡੇ ਫਾਈਨੈਂਸ਼ੀਅਲ ਕੰਡੀਸ਼ਨ ਸਟੇਬਲ ਰਹਿਣਗੀਆਂ। ਇਨਵੈਸਟਮੈਂਟਸ ਤੋਂ ਗ੍ਰੈਜੂਅਲ ਗਰੋਥ ਮਿਲੇਗੀ, ਪਰ ਕੁਇਕ ਪ੍ਰੋਫਿਟ ਵਾਲੀ ਸੋਚ ਅਵੋਇਡ ਕਰੋ। ਐਕਸਪੈਂਸਿਸ ਤੁਹਾਡੇ ਵੱਧ ਸਕਦੇ ਨੇ ਤੇ ਸੇਵਿੰਗ ਪਲਾਨ ਬਣਾਓ ਤੇ ਅਨਨੈਸੈਸਰੀ ਸ਼ਾਪਿੰਗ ਤੋਂ ਬਚ ਕੇ ਰਹੋ। ਜੇਕਰ ਗੱਲ ਕਰੀਏ ਫੈਮਿਲੀ ਤੇ ਸੋਸ਼ਲ ਲਾਈਫ ਬਾਰੇ, ਘਰ ਵਿੱਚ ਸ਼ਾਂਤੀ ਬਣੀ ਰਹੂਗੀ, ਪਰ ਕੁਝ ਮਾਈਨਰ ਅੰਡਰਸਟੈਂਡਿੰਗਸ ਹੋ ਸਕਦੀਆਂ ਨੇ। ਪੇਰੈਂਟਸ ਤੇ ਐਲਡਰ ਦਾ ਸਪੋਰਟ ਮਿਲੂਗਾ। ਫੈਮਿਲੀ ਇਵੈਂਟਸ ਜਾਂ ਫੰਕਸ਼ਨਸ ਵਿੱਚ ਪਾਰਟਿਸਿਪੇਸ਼ਨ ਤੁਹਾਡੇ ਲਈ ਪੋਜ਼ਿਟਿਵ ਰਹੇਗਾ ਤੇ ਸੋਸ਼ਲ ਸਰਕਲ ਵਿੱਚ ਤੁਹਾਡੀ ਇੱਜ਼ਤ ਤੇ ਰਿਸਪੈਕਟ ਵਧੇਗੀ। ਜੇਕਰ ਗੱਲ ਕਰੀਏ ਤੁਹਾਡੀ ਹੈਲਥ ਤੇ ਵੈਲਬੀਇੰਗ ਬਾਰੇ, ਹੈਲਥ ਐਸਪੈਕਟ ਥੋੜਾ ਮਿਕਸ ਲੱਗ ਰਿਹਾ ਹੈ। ਸਟ੍ਰੈਸ ਤੇ ਓਵਰਥਿੰਕਿੰਗ ਤੁਹਾਡੇ ਮਾਈਂਡ ਨੂੰ ਡਿਸਟਰਬ ਕਰ ਸਕਦੀ ਹੈ। ਡਾਈਜੈਸ਼ਨ ਰਿਲੇਟਡ ਪ੍ਰੋਬਲਮਸ ਜਾਂ ਥਕਾਨ ਹੋ ਸਕਦੀ ਹੈ ਤੇ ਇਸ ਕਰਕੇ ਆਪਣੇ ਖਾਣ ਪਾਨ ਦਾ ਧਿਆਨ ਰੱਖੋ। ਯੋਗਾ ਤੇ ਮੈਡੀਟੇਸ਼ਨ ਜ਼ਰੂਰ ਕਰੋ।
ਸਤੰਬਰ ਵਿੱਚ ਤੁਸੀਂ ਸਪਿਰਚੁਅਲ ਜਰਨੀ ਨਾਲ ਜ਼ਿਆਦਾ ਕਨੈਕਟਡ ਮਹਿਸੂਸ ਕਰੋਗੇ ਤੇ ਇਸ ਕਰਕੇ ਧਿਆਨ, ਪਾਠ ਜਾਂ ਪੋਜ਼ਿਟਿਵ ਬੁੱਕਸ ਪੜ੍ਹਨਾ ਤੁਹਾਨੂੰ ਕਲੈਰਿਟੀ ਦੇਵੇਗਾ। ਤੁਹਾਡੇ ਇਸ ਮਹੀਨੇ ਦੇ ਲੱਕੀ ਕਲਰ ਹੋਣਗੇ ਬਲੂ ਤੇ ਸਿਲਵਰ, ਲੱਕੀ ਨੰਬਰ 4 ਤੇ 8 ਤੇ ਲੱਕੀ ਦਿਨ ਸੈਟਰਡੇ ਅਤੇ ਥਰਸਡੇ। ਤੁਸੀਂ ਓਮ ਨਮः ਸ਼ਿਵਾਏ ਦਾ ਰੋਜ਼ 11 ਵਾਰੀ ਮੰਤਰ ਜਾਪ ਕਰ ਸਕਦੇ ਹੋ। ਤੇ ਦੋਸਤੋ, ਇਹ ਸੀ ਕੁੰਭ ਰਾਸ਼ੀ ਵਾਲਿਆਂ ਲਈ ਸਤੰਬਰ 2025 ਦਾ ਪੂਰਾ raashifal. ਤੁਸੀਂ ਵੇਖਿਆ ਕਿ ਕਿਵੇਂ ਕਰੀਅਰ, ਪਿਆਰ, ਧਨ ਤੇ ਸਿਹਤ ਵਿੱਚ ਬਦਲਾਵ ਆਵੇਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਏ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ। ਤਦ ਤੱਕ ਲਈ ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।